ਇੱਕ ਵਾਰ ਦੀ ਗੱਲ ਹੈ, ਚਿੜੀ ਨੂੰ ਬਹੁਤ ਭੁੱਖ ਲੱਗੀ ਸੀ। ਉਹ ਇੱਧਰ ਉੱਧਰ ਕੁਛ ਭੋਜਨ ਲੱਭਣ ਲੱਗੀ ਅਤੇ ਉਸ ਨੂੰ ਕੁਛ ਖਾਣ ਨੂੰ ਮਿਲ ਗਿਆ। ਉਸ ਨੇ ਇੱਕ ਦਾਣਾ ਚੁੱਕਿਆ ਅਤੇ ਉਹ ਦਾਣੇ ਨੂੰ ਲੈ ਕੇ ਉੱਡ ਗਈ। ਉਸ ਨੇ ਸੋਚਿਆ ਕਿ ਮੈਂ ਕਿਤੇ ਬੈਠ ਕੇ ਖਾਵਾਂਗੀ। ਉਹ ਉੱਡਦੀ ਉੱਡਦੀ ਗਈ, ਉਹਨੂੰ ਇੱਕ ਰੁੱਖ ਦਿਸਿਆ। ਉਹ ਪਿੱਪਲ 'ਤੇ ਜਾ ਕੇ ਦਾਣਾ ਖਾਣ ਲਈ ਬੈਠ ਗਈ। ਚਿੜੀ ਪਿੱਪਲ 'ਤੇ ਖਾਣਾ ਖਾਣ ਲਈ ਬੈਠੀ ਹੀ ਸੀ ਕਿ ਉਹਦਾ ਦਾਣਾ ਪਿੱਪਲ ਦੀ ਖੁੱਡ ਵਿੱਚ ਡਿੱਗ ਪਿਆ। ਚਿੜੀ ਵਿਚਾਰੀ ਬੜੀ ਨਿਰਾਸ਼ ਹੋਈ। ਉਸਨੇ ਪਿੱਪਲ ਨੂੰ ਕਿਹਾ, "ਪਿੱਪਲ ਵੀਰ, ਮੈਨੂੰ ਮੇਰਾ ਦਾਣਾ ਵਾਪਸ ਕਰ ਦੇ।" ਪਿੱਪਲ ਕਹਿੰਦਾ, "ਨਾ, ਨਾ, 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 ਮੈਂ ਨਹੀਂ ਦਿੰਦਾ।" ਚਿੜੀ ਵਿਚਾਰੀ ਬੜੀ ਨਿਰਾਸ਼ ਹੋਈ। ਚਿੜੀ ਪਿੱਪਲ ਨੂੰ ਕਹਿੰਦੀ, "ਪਿੱਪਲਾ, ਪਿੱਪਲਾ, ਦਾਣਾ ਦੇ।" ਪਿੱਪਲ ਕਹਿੰਦਾ, "ਮੈਂ ਨਹੀਂ ਦਿੰਦਾ।" ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਚਿੜੀ ਫਿਰ ਅੱਗ ਦੇ ਕੋਲ ਗਈ। ਅੱਗ ਨੂੰ ਕਹਿੰਦੀ, "ਭੈਣ, ਭੈਣ, ਪਿੱਪਲ ਮੇਰਾ ਦਾਣਾ ਨਹੀਂ ਦੇ ਰਿਹਾ, ਤੂੰ ਪਿੱਪਲ ਨੂੰ ਸਾੜ ਦੇ।" ਅੱਗ ਕਹਿੰਦੀ, "ਨਾ, ਨਾ, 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 ਮੈਂ ਤਾਂ ਨਾ ਸਾੜਾਂ ਪਿੱਪਲ ਨੂੰ। ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇ। ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।" ਇਸ ਤਰ੍ਹਾਂ ਚਿੜੀ ਬਹੁਤ ਹੀ ਨਿਰਾਸ਼ ਹੋਈ। ਹੁਣ ਤੁਸੀਂ ਮੈਨੂੰ ਅੱਗੇ ਦੱਸਿਓ ਕਿ ਚਿੜੀ ਕਿਹਦੇ ਕੋਲ ਜਾਵੇਗੀ ਅਤੇ ਕਿਵੇਂ ਦਾਣਾ ਲਵੇਗੀ?